ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਸੂਰਜ ਤੇ ਚੰਨ ਬਾਰੇ ਗੱਲ ਕਰਾਂਗੇ। ਸੂਰਜ ਦੀਆਂ ਨਿੱਘੀਆਂ ਤੇ ਚੰਨ ਦੀਆਂ ਸ਼ੀਤਲ ਕਿਰਨਾਂ ਮਨੁੱਖ ਦੇ ਸੁੱਖ ਤੇ ਆਨੰਦ ਵਿੱਚ ਵਾਧਾ ਕਰਦੀਆਂ ਹਨ। ਹਰ ਪ੍ਰਾਣੀ ਆਪਣੇ ਕਰਮ ਕਰਦਾ ਤੇ ਉਸ ਦੇ ਫਲ ਭੋਗਦਾ। ਕਹਿੰਦੇ ਚੰਨ ਤੇ ਸੂਰਜ ਵੀ ਆਪਣੇ ਕਰਮਾਂ ਦੇ ਚੰਗੇ ਮੰਦੇ ਫਲ ਭੋਗ ਰਹੇ ਹਨ। ਇੱਕ ਪੁਰਾਣ ਕਥਾ ਦੇ ਮੁਤਾਬਕ ਸੂਰਜ ਤੇ ਚੰਨ ਦੋਵੇਂ ਸਕੇ ਭਰਾ ਹਨ, ਪਰ ਸੁਭਾਅ ਨਾ ਮਿਲਣ ਕਰਕੇ ਦੋਵੇਂ ਰਲ ਕੇ ਨਹੀਂ ਬੈਠਦੇ। ਕਹਿੰਦੇ ਚੰਨ ਤੇ ਸੂਰਜ ਦੋਵੇਂ ਸਕੇ ਭਰਾ, ਕਦੇ ਨਾ ਬੈਠਣ ਰਲ ਕੇ, ਇੱਕ ਠੰਡਾ ਇੱਕ ਤੱਤਾ, ਕੀਕਣ ਬੈਠਣ ਰਲ ਕੇ। ਕਹਿੰਦੇ ਨੇ ਸੂਰਜ ਦੀ ਮਾਂ ਨੇ ਉਸ ਨੂੰ ਸਦਾ ਹੀ ਸੜਦੇ ਭੁੱਜਦੇ ਰਹਿਣ ਦੀ ਬਦਦੁਆ ਦਿੱਤੀ ਸੀ ਤੇ ਚੰਨ ਨੂੰ ਸ਼ੀਤਲਤਾ ਦਾ ਵਰਦਾਨ ਦਿੱਤਾ ਸੀ। ਇਸ ਨਾਲ ਸੰਬੰਧਿਤ ਇੱਕ ਕਥਾ ਹੈ ਕਿ ਇੱਕ ਵਾਰੀ ਸੂਰਜ ਦੀ ਮਾਂ ਇਸ਼ਨਾਨ ਕਰਨ ਲੱਗੀ ਤਾਂ ਉਸਨੇ ਕਿਹਾ ਕਿ ਬੱਚਿਓ, ਮੈਂ ਇਸ਼ਨਾਨ ਕਰਨ ਲੱਗੀ ਹਾਂ, ਤੁਸੀਂ ਦਰਖਤ ਦੇ ਓਹਲੇ ਪਿੱਠ ਕਰਕੇ ਖੜ੍ਹੇ ਹੋ ਜਾਓ। ਦੋਵੇਂ ਭਰਾ ਰੁੱਖ ਦੇ ਓਹਲੇ ਪਿੱਠ ਕਰਕੇ ਖੜ੍ਹੇ ਹੋ ਗਏ। ਚੰਨ ਨੀਵੀਂ ਪਾ ਕੇ ਖੜ੍ਹਾ ਰਿਹਾ ਤੇ ਸੂਰਜ ਕਾਣੀ ਅੱਖ ਨਾਲ ਆਪਣੀ ਮਾਂ ਵੱਲ ਦੇਖਦਾ ਰਿਹਾ। ਮਾਂ ਨੇ ਇਹ ਸਭ ਕੁਝ ਦੇਖ ਲਿਆ ਤੇ ਉਸਨੇ ਉਸ ਨੂੰ ਬਦਦੁਆ ਦਿੱਤੀ ਕਿ ਤੂੰ ਸਦਾ ਲਈ ਕਾਣਾ ਅਖਵਾਏਂਗਾ, ਲੋਕੀ ਤੇਰੇ ਵੱਲ ਕਾਣੀ ਅੱਖ ਨਾਲ ਦੇਖਣਗੇ। ਉਦੋਂ ਤੋਂ ਹੀ ਮੰਨਿਆ ਜਾਂਦਾ ਹੈ ਕਿ ਲੋਕ ਜਦੋਂ ਸੂਰਜ ਵੱਲ ਦੇਖਦੇ ਨੇ ਤਾਂ ਕਾਣੀ ਅੱਖ ਕਰਕੇ ਹੀ ਦੇਖਦੇ ਨੇ। ਇਸ ਨਾਲ ਸੰਬੰਧਿਤ ਇੱਕ ਕਥਾ ਹੋਰ ਹੈ। ਕਹਿੰਦੇ ਨੇ ਇੱਕ ਵਾਰੀ ਕਿਸੇ ਦੇਵਤੇ ਦਾ ਵਿਆਹ ਸੀ। ਸੂਰਜ ਤੇ ਚੰਨ ਨੂੰ ਵੀ ਖਾਣੇ 'ਤੇ ਬੁਲਾਇਆ ਗਿਆ। ਉਸ ਦੀ ਮਾਂ ਨੇ ਕਿਹਾ, ਬੱਚਿਓ, ਮੈਂ ਆਪਣੇ ਲਈ ਖਾਣਾ ਕਿੱਥੇ ਬਣਾਉਂਦੇ ਫਿਰਾਂਗੀ, ਤੁਸੀਂ ਮੇਰੇ ਲਈ ਮਠਿਆਈ ਲੈ ਆਉਣਾ। ਸੂਰਜ ਤਾਂ ਖਾਣ ਦਾ ਪੇਟੂ ਸੀ, ਉਸਨੇ ਆਪਣੇ ਹਿੱਸੇ ਦੀ ਸਾਰੀ ਮਠਿਆਈ ਖਾ ਲਈ। ਚੰਨ ਨੇ ਆਪਣੀ ਮਾਂ ਵਾਸਤੇ ਕਾਫੀ ਮਠਿਆਈ ਲੈ ਲਈ। ਰਸਤੇ ਵਿੱਚ ਦੋਵੇਂ ਭਰਾ ਥੱਕ ਗਏ ਤੇ ਇੱਕ ਦਰਖਤ ਹੇਠਾਂ ਬੈਠ ਗਏ। ਚੰਨ ਨੂੰ ਨੀਂਦ ਆ ਗਈ। ਜਦੋਂ ਸੂਰਜ ਨੇ ਦੇਖਿਆ ਤਾਂ ਮਾਂ ਲਈ ਲਿਆਂਦੀ ਸਾਰੀ ਮਠਿਆਈ ਉਹ ਖਾ ਗਿਆ। ਜਦੋਂ ਚੰਨ ਨੇ ਦੇਖਿਆ ਤਾਂ ਉਹ ਬਹੁਤ ਦੁਖੀ ਹੋਇਆ। ਉਸਨੇ ਘਰ ਜਾ ਕੇ ਮਾਂ ਨੂੰ ਸਾਰੀ ਗੱਲ ਦੱਸ ਦਿੱਤੀ। ਉਹ ਤਾਂ ਪਹਿਲਾਂ ਹੀ ਉਸ ਦੀਆਂ ਹਰਕਤਾਂ ਤੋਂ ਤਪੀ ਬੈਠੀ ਸੀ। ਉਸਨੇ ਬਦਦੁਆ ਦੇ ਦਿੱਤੀ ਕਿ ਜਿਵੇਂ ਤੂੰ ਮੇਰਾ ਦਿਲ ਸਾੜਦਾ ਰਹਿੰਦਾ, ਐਵੇਂ ਹੀ ਤੂੰ ਵੀ ਰਹਿੰਦੀ ਦੁਨੀਆ ਤੱਕ ਸੜਦਾ ਬਲਦਾ ਰਹੀਂ।
ਤੇ ਮਾਂ ਨੇ ਚੰਨ ਨੂੰ ਆਪਣੀ ਗੋਦੀ 'ਚ ਲਿਆ ਤੇ ਕਿਹਾ, ਜਿਸ ਤਰ੍ਹਾਂ ਤੂੰ ਮੇਰਾ ਹਿਰਦਾ ਠਾਰਦਾ ਰਹੈਂ, ਰੱਬ ਕਰੇ ਤੂੰ ਹਮੇਸ਼ਾ ਸ਼ੀਤਲ ਤੇ ਸ਼ਾਂਤ ਚਿੱਤ ਰਹੇ ਤੇ ਸੰਸਾਰ ਨੂੰ ਆਨੰਦ ਪ੍ਰਦਾਨ ਕਰਦਾ ਰਹੇ। ਸਤਯੁਗ ਸੀ, ਮਾਂ ਦਾ ਸਰਾਪ ਤੇ ਅਸੀਸ ਅਟਲ ਹੋ ਗਏ। ਇੱਕ ਹੋਰ ਕਥਾ ਮੁਤਾਬਕ ਕਹਿੰਦੇ ਇੱਕ ਵਾਰੀ ਸੂਰਜ ਦੀ ਮਾਂ ਬਿਮਾਰ ਪੈ ਗਈ। ਉਸਨੇ ਆਪਣੇ ਦੋਹਾਂ ਬੱਚਿਆਂ ਨੂੰ ਰਲ ਕੇ ਰਸੋਈ ਬਣਾਉਣ ਲਈ ਕਿਹਾ। ਚੰਨ ਨੇ ਆਟਾ ਗੁੰਨ੍ਹ ਕੇ ਰੋਟੀ ਪਕਾਉਣੀ ਸੀ ਤੇ ਸੂਰਜ ਨੇ ਅੱਗ ਬਾਲ ਕੇ ਦਾਲ ਰਿੰਨ੍ਹਣੀ ਤੇ ਰਸੋਈ ਦਾ ਹੋਰ ਮਾੜਾ ਮੋਟਾ ਕੰਮ ਕਰਨਾ ਸੀ। ਸੂਰਜ ਨੇ ਪਹਿਲਾਂ ਤਾਂ ਨਾਂਹ ਨੁੱਕਰ ਕੀਤੀ ਤੇ ਜਦੋਂ ਮਾਂ ਨੇ ਅੱਖਾਂ ਦਿਖਾਈਆਂ ਤਾਂ ਅੱਗ ਭਖਾਉਣ ਲੱਗ ਪਿਆ। ਉਸ ਨੂੰ ਇੱਕ ਸ਼ਰਾਰਤ ਸੁੱਝੀ। ਉਸਨੇ ਸੁਲਗਦਾ ਕੋਲਾ ਮਾਂ ਵੱਲ ਸੁੱਟਦਿਆਂ ਕਿਹਾ, ਵੇਖ ਮਾਂ, ਕਿੰਨੀ ਸੋਹਣੀ ਅੱਗ ਭਖੀ ਹੈ। ਭਖਦਾ ਕੋਲਾ ਮਾਂ ਦੀ ਘਾਹ ਫੂਸ ਦੀ ਬਣੀ ਮੰਜੀ ਤੇ ਡਿੱਗ ਗਿਆ ਤੇ ਅੱਗ ਭੜਕ ਪਈ। ਚੰਨ ਆਟਾ ਗੁੰਨ੍ਹ ਰਿਹਾ ਸੀ। ਉਸਨੇ ਕੋਲ ਪਿਆ ਪਾਣੀ ਮੰਜੀ ਉੱਤੇ ਡੋਲ੍ਹ ਦਿੱਤਾ ਤੇ ਅੱਗ ਬੁਝ ਗਈ। ਮਾਂ ਨੇ ਗੁੱਸੇ ਵਿੱਚ ਆ ਕੇ ਉਸ ਨੂੰ ਸਰਾਪ ਦੇ ਦਿੱਤਾ ਕਿ ਤੂੰ ਰਹਿੰਦੀ ਦੁਨੀਆ ਤੱਕ ਤਪਦਾ ਸੜਦਾ ਰਹੇ ਤੇ ਚੰਨ ਨੂੰ ਸਦਾ ਸ਼ੀਤਲ ਰਹਿਣ ਦਾ ਵਰਦਾਨ ਦੇ ਦਿੱਤਾ। ਦੋਸਤੋ, ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ, ਪਲੀਜ਼ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਸਤਿ ਸ਼੍ਰੀ ਅਕਾਲ।